ਪਹਿਲੇ ਨੰਬਰ ਵਾਲੇ ਦੇ ਲਾਤਾ ਬੈਂਚ, ਦੇਖ ਸਕਦੇ ਹੋ ਜੀ। ਹੁਣ ਦੂਜੇ ਵਾਲੇ ਦੇ ਲੱਗੂਗਾ। ਲਓ ਬਾਈ ਜੀ, ਖੀਰੇ ਬੱਕਰੇ ਜੀ ਇਹ। ਕਰ ਦੋ ਸ਼ੇਅਰ ਜੀ ਦੱਬ ਕੇ ਵੀਡੀਓ। ਤਪੇ ਵਾਲਿਆਂ ਦਾ ਜੀ ਪਹਿਲਾ ਇਹ ਤਪਾ ਮੰਡੀ ਤੋਂ ਜੀ, ਦੇਖ ਸਕਦੇ ਹੋ ਜੀ। ਦੂਜਾ ਨੰਬਰ, ਦੂਜਾ ਨੰਬਰ ਦੇਖ ਸਕਦੇ ਹੋ ਜੀ, ਦੂਜਾ ਨੰਬਰ।
ਉਹਨਾਂ ਵੱਲੋਂ ਟੈਗਿੰਗ ਜਿਹੜੀ ਹੈਗੀ ਇਹਨਾਂ ਬੱਚਿਆਂ ਦੇ ਫੁੱਲਾਂ ਦੇ ਨਾਲ ਸਨਮਾਨਿਤ
ਦੂਜਾ ਨੰਬਰ ਜੀ।
ਸੋ
ਵੀਡੀਓ ਲਈ ਤੀਜਾ ਨੰਬਰ ਆ ਗਈ ਹਰਾ।
ਤੀਜੇ ਨੰਬਰ ਤੇ ਬੱਚਾ ਬਾਈ
ਦੇਖ ਸਕਦੇ ਹੋ ਜੀ, ਰਮਨਦੀਪ ਸਿੰਘ ਚੋਟੀਆਂ।
ਦਾ।
ਤੀਜਾ ਨੰਬਰ ਜੀ, ਦੂਜਾ, ਤੀਜਾ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ BFA ਪਸ਼ੂ ਮੇਲੇ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਖੀਰੀਆਂ ਬੱਕਰੀਆਂ ਤੇ ਬੱਕਰਿਆਂ ਦੇ ਮੁਕਾਬਲੇ ਜੀ। ਆ ਜਾਓ ਜੀ ਮੇਲੇ ਦੇ ਵਿੱਚ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਆਪਣਾ ਚੈਨਲ ਹੈ ਜੀ JATT LIFE 76 YouTube, subscribe ਲਾਜ਼ਮੀ ਕਰ ਦਿਓ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਐਂਡ ਤੱਕ ਸਾਰੇ ਦੇਖਿਓ ਜੀ। ਤੇ BFA ਮੇਲਾ ਧਨੌਲਾ ਜੀ, ਇਹਦੇ ਵਿੱਚ ਬੱਕਰੀਆਂ ਦੇ ਮੁਕਾਬਲੇ ਆ ਜੀ ਅੱਜ। ਤੇ ਖੀਰੀਆਂ ਤੋਂ ਲੈ ਕੇ 8 ਦੰਦ ਤੱਕ ਤੁਸੀਂ ਦੇਖੋਗੇ ਜੀ ਵੀਡੀਓ। ਤੇ ਜੀ 5 ਤਰੀਕ, 6 ਤਰੀਕ, 7 ਤਰੀਕ, 3 ਦਿਨ ਮੇਲਾ ਚੱਲਣਾ ਜੀ ਇਹ ਪਸ਼ੂ ਮੇਲਾ BFA। ਤੇ ਆਜੋ ਜੀ, ਦਿਖਾਉਣਾ ਤੁਹਾਨੂੰ ਖੀਰੀਆਂ ਪੱਠਾਂ ਤੇ ਬੱਕਰਿਆਂ ਦੇ ਮੁਕਾਬਲੇ। ਆਜੋ ਜੀ ਫਿਰ ਧਨੌਲੇ ਪਸ਼ੂ ਮੰਡੀ ਦੇ ਵਿੱਚ, ਜਿੱਥੇ BFA ਮੇਲਾ ਲੱਗਿਆ ਹੋਇਆ। ਓਏ ਮਿੱਤਰੋ, ਪਹੁੰਚੇ ਆਪਾਂ ਧਨੌਲਾ BFA ਮੇਲੇ ਦੇ ਵਿੱਚ। ਦੇਖੋ ਬਾਈ ਜੀ, ਮੁਕਾਬਲੇ ਸ਼ੁਰੂ ਹੋਣ ਵਾਲੇ ਆ ਜੀ ਪੱਠਾਂ ਦੇ, ਖੀਰੀਆਂ ਪੱਠਾਂ ਦੇ। ਦੇਖੋ ਜੀ ਵੀਡੀਓ ਦੇ ਵਿੱਚ ਧਨੌਲਾ ਸਰਕਾਰੀ ਮੰਡੀ ਦੇ ਵਿੱਚ ਇਹ ਮੁਕਾਬਲੇ ਦੇਖ ਸਕਦੇ ਹੋ ਜੀ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, JATT LIFE 76। ਦੇਖੋ ਜੀ। ਉਹ ਵੀ ਮਿੱਤਰੋ, ਸਦੀਕ ਵੀ ਆ ਗਿਆ। ਦੇਖੋ ਜੀ, ਰੌਣਕਾਂ ਲੱਗੀਆਂ ਪਈਆਂ ਮੰਡੀ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ, ਲਾਈਕ। ਦੇਖ ਸਕਦੇ ਹੋ ਜੀ, ਕਿਆ ਬਾਤਾਂ ਨੇ। BFA ਮੇਲਾ ਧਨੌਲਾ ਅੱਜ ਜੀ ਬੱਕਰੀਆਂ ਦੇ ਮੁਕਾਬਲੇ ਆ, ਬੱਕਰਿਆਂ ਦੇ ਤੇ ਖੀਰਿਆਂ ਤੋਂ ਲੈ ਕੇ 8 ਦੰਦ ਤੱਕ ਦੇਖ ਸਕਦੇ ਹੋ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖ ਸਕਦੇ ਹੋ ਜੀ, ਬਹੁਤ ਵਧੀਆ ਇਕੱਠ ਆ ਜੀ, ਜ਼ਿਆਦਾ ਇਕੱਠ ਹੈ। ਦੇਖ ਸਕਦੇ ਹੋ, ਪੂਰਾ ਘੈਂਟ ਹੈ ਕੰਮ, ਸਿਰਾ ਲੱਗਿਆ ਪਿਆ। ਲਓ ਵੀ ਮਿੱਤਰੋ, ਲਓ ਵੀ ਸਦੀਕ ਧਨੌਲਾ।
ਸਦੀਕ, ਮੇਮਣਾ ਆਪਣਾ ਇਹ? ਹਾਂ। ਹਾਂ, ਕੈ ਪਾਏ ਅੱਜ ਫਿਰ? ਦੋ। ਕਿਹੜੇ ਕਿਹੜੇ ਆ? ਠੀਕ ਹੈ, ਇੱਕ ਚਿੱਟਾ ਬੱਕਰਾ ਤੇ ਇੱਕ ਪੱਠ ਹੈ। ਠੀਕ ਹੈ ਜੀ। ਦੇਖੋ ਜੀ, ਰੌਣਕਾਂ ਲੱਗੀਆਂ ਪਈਆਂ ਮੇਲੇ ਦੇ ਵਿੱਚ। ਸਦੀਕ ਖੁਸ਼ ਆ ਬਈ ਮੇਲੇ ਤੇ ਆ ਕੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸਦੀਕ ਦਾ ਮੇਮਣਾ ਜੀ ਬਹੁਤ ਵਧੀਆ ਲਾਲ। ਹਾਂ, ਦੇਖੋ ਡਾਕਟਰ ਸਾਹਿਬ ਦੇਖ ਰਹੇ ਆ, ਚੈੱਕ ਕਰ ਰਹੇ ਆ ਮੇਮਣੇ ਨੂੰ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸਦੀਕ ਦਾ ਪਹਿਲਾ ਸਦੀਕ ਦਾ ਨੰਬਰ ਆਇਆ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ। ਪੈਰ ਪੂਰ ਸਭ ਕੁਛ, ਪੂੰਛ ਸਭ ਕੁਛ ਚੈੱਕ ਕਰ ਰਹੇ ਆ ਜੀ। ਹਾਂ, ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਦੇਖੋ ਜੀ ਮੇਮਣਾ ਬਾਚੀਆਂ ਪਾਉਂਦਾ ਮੇਮਣਾ, ਖੀਰਾ ਮੇਮਣਾ ਜੀ। ਦੇਖੋ ਚੈਕਿੰਗ ਡੱਬੀ ਪੱਠ ਦੀ ਸ਼ੁਰੂ ਹੈ ਜੀ, ਦੇਖ ਸਕਦੇ ਹੋ। ਇਹਨਾਂ ਤੋਂ ਦੇਖੋ ਕਿਹੜਾ ਪਹਿਲੇ ਦੂਜੇ ਨੰਬਰ ਤੇ ਆਉਂਦਾ ਗਾ। ਠੀਕ ਹੈ ਜੀ, ਵੇਟ ਉਹਨਾਂ ਦਾ ਤੋਲਿਆ ਗਿਆ ਕੰਡੇ ਤੇ ਲਾ ਕੇ। ਦੇਖੋ ਬਈ, ਸ਼ੇਅਰ ਕਰ ਦਿਓ ਦੱਬ ਕੇ ਵੀਡੀਓ, ਕਰੋ ਚੈੱਕ। ਦੇਤਾ ਗੇੜਾ ਬਾਈ ਨੇ ਆਪਣੇ ਮੇਮਣੇ ਦੇ ਨਾਲ, ਖੀਰੀ ਪੱਠ ਹੈ ਜੀ। ਧਨੌਲਾ BFA ਪਸ਼ੂ ਮੇਲਾ ਦੇ ਵਿੱਚ ਬੱਕਰੀਆਂ ਦੇ ਮੁਕਾਬਲੇ, ਬੱਕਰਿਆਂ ਦੇ ਮੁਕਾਬਲੇ, ਪੱਠਾਂ ਦੇ ਮੁਕਾਬਲੇ, ਖੀਰੀਆਂ ਪੱਠਾਂ ਦੇ ਮੁਕਾਬਲੇ ਚੱਲ ਰਹੇ ਆ। ਦੂਜਾ ਮੇਮਣਾ ਆ ਗਿਆ, ਦੇਖ ਸਕਦੇ ਹੋ ਪੱਠ ਹੈ, ਪੱਠ ਦੇਖੋ
ਕਰਾ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ।
ਕਰ ਦੋ ਸ਼ੇਅਰ ਦੱਬ ਕੇ।
ਕੱਟਿਆਂ ਨੂੰ ਬਾਹਰ ਲੈ ਜਾਓ ਜੀ, ਤਾਂ ਕਿ ਅਸੀਂ ਅਗਲੀ ਰਿੰਗ ਸਟਾਰਟ ਕਰਾ ਸਕੀਏ। ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਨੰਬਰ ਹੈ।
ਦੇਖ ਸਕਦੇ ਹੋ।
ਇਹਨਾਂ ਦੇ ਵਿੱਚ ਕੁਝ ਪੁਆਇੰਟਾਂ ਦਾ ਫਰਕ ਹੁੰਦਾ। ਸਾਰੇ ਜਣੇ ਬਾਹਰ ਲੈ ਜਾਓ ਜੀ।
ਕਾਲੀ ਪੱਠ ਹੈ ਜੀ, ਕਾਲੀ ਪੱਠ ਦੇਖ ਸਕਦੇ ਹੋ, ਕਾਲੀ ਪੱਠ ਆ ਗਈ,
ਬਾਕੀ ਜਿੰਨੇ ਯੂਟਿਊਬਰ ਆ ਜਾਂ ਹੋਰ ਵੀਰ ਆ, ਬਾਹਰ ਹੋ ਜਾਓ ਜੀ।
ਕਾਲੀ ਪੱਠ
ਹਾਂਜੀ ਬਾਈ ਜੀ, ਇੱਕ ਜਿਨ੍ਹਾਂ ਦੇ ਬੱਚੇ ਜਿੱਤੇ ਆ ਨਾ, ਕੱਟੇ, ਬੱਚਿਆਂ ਨੂੰ ਬਾਹਰ ਲੈ ਜਾਓ ਜੀ ਜਿਹੜੇ ਜਿੱਤੇ ਆ।
ਬਹੁਤ ਸੋਹਣੀ ਕਾਲੀ ਪੱਠ ਖੀਰ ਜਾ ਰਹੀ ਆ, ਕਾਲੀ ਪੱਠ ਖੀਰੀ, ਕਾਲੀ ਪੱਠ ਭਾਈ ਹੋਰ ਆ ਗਿਆ ਆਪਣੇ ਪੱਠ ਲੈ ਕੇ, ਦੇਖ ਸਕਦੇ ਹੋ।
ਉਸ ਤੋਂ ਬਾਅਦ ਕਾਲੇ ਰਿੰਗ ਦੇ ਵਿੱਚ ਕੌਫੀ ਭੇਜ ਦੇ ਵੀਰੇ, ਇੱਧਰ ਕੌਫੀ ਭੇਜੀ ਯਾਰ, 500 ਕੱਪ।
ਚੈਕਿੰਗ ਹੋ ਰਹੀ ਹੈ ਡਾਕਟਰ ਸਾਹਿਬਾਨ ਵੱਲੋਂ।
ਕਾਲੀ ਪੱਠ ਹੋਰ ਆ ਗਈ ਜੀ ਇੱਕ। ਕਾਲੀ ਪੱਠ ਬਹੁਤ ਸੋਹਣੀ ਆ, ਦੇਖ ਸਕਦੇ ਵੀਡੀਓ ਦੇ ਵਿੱਚ, ਬਹੁਤ ਵਧੀਆ ਪੱਠ ਆ ਬਾਈ ਕੋਲ। ਬਾਈ ਕੀ ਹਾਲ ਆ? ਕਿਹੜਾ ਪਿੰਡ ਆ ਵੀਰੇ?
ਰੌਂਤਾ ਜੀ।
ਰੌਂਤਾ। ਮੈਂ ਬਾਈ ਰੌਂਤੇ ਤੋਂ ਆਇਆ ਹੈਗਾ। ਖੀਰੀ ਪੱਠ ਆ ਵੀਰੇ? ਖੀਰੀ ਪੱਠ ਲੈ ਕੇ ਆਪਦੀ ਮੁਕਾਬਲੇ ਦੇ ਵਿੱਚ ਧਨੌਲੇ BFA ਮੇਲੇ ਦੇ ਵਿੱਚ, ਦੇਖ ਸਕਦੇ ਹੋ। ਹੋਰ ਹੈਗੀ ਆ ਬਾਈ ਪੱਠਾ ਘਰੇ ਆਪਣਾ?
ਹਾਂਜੀ, ਹੈਗੇ ਆ।
ਠੀਕ ਹੈ ਜੀ, ਵਧੀਆ ਚੱਲਦਾ ਕੰਮ ਜੀ?
ਹਾਂਜੀ, ਆਪਣੇ ਬਰੀਡ ਤੇ।
ਠੀਕ ਹੈ ਜੀ। ਠੀਕ, ਕਿੰਨੇ ਚਿਰ ਦੀ ਹੋ ਗਈ ਪੱਠ ਇਹ?
ਇਹ 7 ਮਹੀਨਿਆਂ ਦੀ ਹੋ ਗਈ।
7 ਮਹੀਨਿਆਂ ਦੀ। ਲਓ ਬਾਈ ਜੀ, ਕਿੰਨਾ ਕੱਦ ਕਰਦੇ ਇਹਦੀ ਵੀ ਇਹਦੀ ਬਰੀਡ ਆ ਜਿਹੜੀ?
ਇਹ ਹੁਣ ਯਾਨੀ ਕਿ ਆਪਣੇ ਕੋਲ ਇਹਦੀ ਮਾਂ ਆ ਗਈ ਜੀ, ਉਹ 37 ਇੰਚ ਦੀ ਹੈ।
ਅੱਛਾ ਜੀ, ਠੀਕ ਹੈ ਜੀ। ਲਓ ਵੀ 37 ਇੰਚ ਦੇ ਬਾਈ ਕਹਿੰਦੇ ਜੀ ਮਾਂ। ਲਓ ਵੀ ਹੋਰ ਬਾਈ ਨਾਲ ਵੀ ਕਰਦੇ ਆਪਾਂ ਗੱਲ। ਇੱਕ ਆਹ ਸੀ ਬਾਈ, ਇਹ ਪੱਠ ਬਹੁਤ ਵਧੀਆ। ਬਾਈ ਕੀ ਹਾਲ ਆ? ਕਿਹੜਾ ਪਿੰਡ ਆ ਵੀਰੇ? ਮਾਣੂਕੇ। ਠੀਕ ਆ ਬਾਈ, ਆਇਆ ਮਾਣੂਕੇ ਤੋਂ। ਠੀਕ ਆ, ਆਪਣੀ ਪੱਠ ਦੀ ਉਮਰ ਕਿੰਨੀ ਹੋ ਗਈ ਬਾਈ? ਅੱਛਾ, ਠੀਕ ਹੈ ਜੀ। ਆਓ ਬਾਈ, ਪਿੰਡ ਮਾਣੂਕੇ ਆ। ਇੱਕ ਆਹ ਖੜਾ ਬਾਈ, ਇਹਦੀ ਪੱਠ ਵੀ ਬਹੁਤ ਸੋਹਣੀ ਆ, ਕੰਨ ਬਹੁਤ ਵਧੀਆ ਜੀ, ਦੇਖ ਸਕਦੇ ਹੋ। ਵੀਰੇ ਆਪਣਾ ਪਿੰਡ ਕਿਹੜਾ ਗਾ?
ਕੋਰ ਸਿੰਘ ਵਾਲਾ ਜੀ।
ਕੋਰ ਸਿੰਘ ਵਾਲਾ। ਉਹ ਬਾਈ ਆ ਕੋਰ ਸਿੰਘ ਵਾਲੇ ਤੋਂ ਆਪਣੇ ਪੱਠ ਲੈ ਕੇ ਦੇ ਸਕਦੇ ਹੋ ਜੀ ਮੁਕਾਬਲੇ ਦੇ ਵਿੱਚ ਸਰ। ਲਓ ਮਿੱਤਰੋ, ਬਹੁਤ ਵਧੀਆ। ਹੋਰ ਬਾਈ ਕੀ ਹਾਲ ਆ?
ਠੀਕ ਆ ਵੀਰੇ।
ਕਿਹੜਾ ਪਿੰਡ ਆ ਵੀਰੇ?
ਪਿੰਡ ਹਮੀਦੀ ਆ ਬਾਈ।
ਹਮੀਦੀ। ਲਓ ਵੀ ਪਿੰਡ ਹਮੀਦੀ ਹੈਗੀ। ਆਪਣੀ ਕਿਹੜੀ ਪੱਠ ਹੈ?
ਆਪ ਆ ਕੇ ਆਪਦਾ ਬਾਇਓਡਾਟਾ ਸਾਰਾ
ਆਹ ਪੱਠ ਕਾਲੇ ਰੰਗ ਚ ਬਾਈ ਦੀ।
ਹਾਂ, 9 ਮੰਟੂ ਆ।
ਕੀ ਨਾਮ ਆ ਵੀਰੇ? 1 2। ਕੈ ਮਹੀਨੇ ਦੀ ਪੱਠ ਹੈ?
ਇਹ ਹੈਗੀ ਆ ਵੀਰੇ 8-9 ਮਹੀਨੇ ਦੀ।
8-9 ਮਹੀਨੇ ਦੀ ਪੱਠ ਹੈ ਜੀ। ਇੱਕ ਆਹ ਸੀ ਜੀ ਪੱਠ, ਇਹਦਾ ਕੱਦ ਬਹੁਤ ਹੈ।
ਸਰਟੀਫਿਕੇਟ ਭਰਵਾ ਕੇ ਲੈ ਜਾਣ।
ਕੀ ਹਾਲ ਆ ਬਾਈ? ਕਿਹੜਾ ਪਿੰਡ ਆ ਵੀਰੇ? ਹਮੀਦੀ। ਕੈ ਮਹੀਨੇ ਦੀ ਪੱਠ ਹੋਊ?
ਇਹ 7 ਮਹੀਨਿਆਂ ਦੀ।
7 ਦੀ? 7 ਮਹੀਨੇ ਦੀ ਹੋਈ। ਬਹੁਤ ਵਧੀਆ ਪੱਠ ਹੈ। ਹੋਰ ਬਾਈ ਕੀ ਹਾਲ ਆ? ਕਿਹੜਾ ਪਿੰਡ ਆ?
ਬਾਣ ਵਾਲਾ ਜੀ ਲੰਬੀ, ਬਾਣ ਵਾਲਾ ਲੰਬੀ ਕੋਲੇ।
ਹੈਂ? ਅੱਛਾ, ਠੀਕ ਆ। ਕਿੰਨੇ ਚਿਰ ਦਊਗੀ ਆਪਣੀ ਪੱਠ?
8 ਯਾਰ 5-6 ਮਹੀਨਿਆਂ ਦੀ ਕਨਫਰਮ ਨਹੀਂ।
ਅੱਛਾ, ਠੀਕ ਆ। ਨਾਂ ਕੀ ਆਪਣਾ?
ਸੁਖਵਿੰਦਰ ਸਿੰਘ ਜੀ।
ਅੱਛਾ, ਠੀਕ ਹੈ। ਲਓ ਜੀ, ਖੀਰੀ ਪੱਠ ਹੈ ਜੀ, ਬਹੁਤ ਸੋਹਣੀ। ਲਓ ਜੀ, ਆਹ ਖੜੇ ਹੋਏ ਜੀ, ਇਹਨਾਂ ਦੀ ਪੱਠ ਵੀ ਬਹੁਤ ਸੋਹਣੀ ਹੈ। ਹੋਰ ਕੀ ਹਾਲ ਆ ਮੱਲੋ?
ਠੀਕ ਹੈ ਜੀ।
ਕਿਹੜਾ ਪਿੰਡ ਹੈ?
ਤਲਵੰਡੀ ਆਈ ਜੀ।
ਤਲਵੰਡੀ ਰਾਏ। ਤੇ ਆਪਣਾ ਕੈ ਮਹੀਨੇ ਦਊਗੀ ਪੱਠ?
ਇਹ 5 ਮਹੀਨੇ ਦੀ ਪੱਠ ਜੀ।
5 ਮਹੀਨੇ ਟੱਪ ਦੀ ਖੀਰੀ ਹੈ।
ਹਾਂਜੀ।
ਠੀਕ ਹੈ ਜੀ। ਲਓ ਜੀ ਮਿੱਤਰੋ, ਵਧੀਆ ਪੱਠ ਹੈ ਜੀ। ਉੱਧਰੋਂ ਇੱਕ ਪੱਠ ਆ ਸੀ, ਬਹੁਤ ਵਧੀਆ, ਦੇ ਸਕਦੇ ਹੋ। ਕਿਹੜਾ ਪਿੰਡ ਆ ਮੱਲਾ?
ਦਾਖਾ ਜੀ, ਦਾਖਾ।
ਹੈਂ? ਦਾਖਾ। ਲਓ ਵੀ ਦਾਖਾ ਪਿੰਡ ਹੈ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ, ਦੇ ਸਕਦੇ ਹੋ। ਬਹੁਤ ਵਧੀਆ ਪੱਠ ਹੈ ਜੀ, ਖੀਰੀ ਪੱਠ ਹੈ। ਆ ਗਈ ਪੱਠ, ਬਹੁਤ ਵਧੀਆ। ਉਹ ਬਾਈ ਕੀ ਹਾਲ ਆ? ਕਿਹੜਾ ਪਿੰਡ ਆ ਵੀਰੇ?
ਮਲਕਾਣਾ ਜੀ,
ਹੈਂ? ਮਲਕਾਣਾ। ਠੀਕ ਹੈ, ਠੀਕ ਆ।
ਤਲਵੰਡੀ ਆ ਮਤਾਨ
ਹਾਂ, ਕਿੰਨੇ ਚਿਰ ਹੋ ਗਈ ਆਪਣੀ ਪੱਠ?
6 ਮਹੀਨੇ 2 ਦਿਨਾਂ ਦੀ ਹੋ ਗਈ।
ਠੀਕ ਹੈ ਜੀ, ਇਹ ਮਹੀਨੇ ਦੀ ਬਹੁਤ ਸੋਹਣੀ ਪੱਠ ਹੈ, ਕਾਲੀ, ਦੇ ਸਕਦੇ ਹੋ। ਲਓ ਵੀ ਆਹ ਵੀ ਡੱਬੀ ਪੱਠ ਵੀ ਵਧੀਆ। ਇੱਕ ਪੱਠ ਆ ਸੀ ਬਹੁਤ ਸੋਹਣੀ, ਦੋ ਆ ਬਾਈ ਕੋਲ, ਇੱਕ ਸਦੀਕ ਦੀ, ਇੱਕ ਬਾਈ ਦੀ ਆਪਦੀ ਆ। ਦੇ ਸਕਦੇ ਹੋ। ਕਰਦੇ ਸ਼ੇਅਰ ਦੱਬ ਕੇ। ਉਧਰ ਵਾਲੀ ਚੈਕਿੰਗ ਹੋਈ ਜਾਂਦੀ ਜੀ।
ਦੇਖੋ ਵੀਡੀਓ ਵਿੱਚ ਜੀ
ਵੱਡੇ ਕੱਟੇ ਨੂੰ ਫਸਟ ਨਹੀਂ ਕੱਢਿਆ ਗਿਆ, ਕੋਈ ਤਕੜੇ ਨੂੰ ਫਸਟ ਨਹੀਂ ਕੱਢਿਆ ਗਿਆ, ਜਿਹਦੇ ਵਿੱਚ ਕਰੈਕਟਰ ਜ਼ਿਆਦਾ ਵਧੀਆ ਸੀ ਉਹਨੂੰ ਦਿੱਤਾ ਗਿਆ।
ਦੇਖ ਸਕਦੇ ਹੋ। ਉਹ ਬੱਚੇ ਕਿਵੇਂ ਆ? ਕਿਹੜਾ ਪਿੰਡ ਹੈ? ਜਲਾਲਦੀ ਵਾਲਾ।
ਜੱਜ ਸਾਹਿਬਾਨ ਜਿਹੜੀਆਂ ਜੱਜ ਸਾਹਿਬ ਜੱਜਿੰਗ ਕਰ ਰਹੇ ਆ, ਬਹੁਤ ਵਧੀਆ ਕਰ ਰਹੇ ਆ, ਬਹੁਤ ਵਧੀਆ ਜੱਜਿੰਗ ਹੋਈ ਆ।
ਲਓ ਵੀ ਜਲਾਲਦੀ ਵਾਲਾ ਕਾਲਾ ਬੱਕਰਾ ਲੈ ਕੇ ਆਇਆ ਨਾ, ਕਾਲਾ ਬੱਕਰਾ ਆਹ ਖੜਾ।
ਆਪਾਂ ਨੂੰ ਇਸੇ ਤੋਂ ਸਿੱਖਣ ਨੂੰ ਮਿਲਦਾ ਕਿ ਅਸੀਂ ਕਿਸ ਤਰ੍ਹਾਂ ਦੇ ਬੱਚਿਆਂ ਨੂੰ ਡੀਲ ਕਰਦੇ ਆ ਬੱਚਾ ਸਾਹਮਣੇ।
ਇਹ ਵੀ ਬੱਕਰਾ ਜੀ। ਕਿਹੜਾ ਪਿੰਡ ਆ ਬਾਜੀ? ਜਲਾਲ ਦੀ ਵਾਲਾ ਤੋਂ ਹੈ ਜੀ। ਕਾਲਾ ਬੱਕਰਾ ਬਹੁਤ ਸੋਹਣਾ।
ਜਿਹੜੇ ਬੱਚਿਆਂ ਦੇ ਵਿੱਚ ਓਵਰਲੈਪਿੰਗ ਆ ਜਾਂ ਕਟਿੰਗ ਵਾਲੀ ਆ, ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਬਰੀਡ ਦੇ ਨਾਲ ਕ੍ਰਾਸ ਹੁੰਦਾ ਹੋਵੇ।
ਹੋਰ ਜੀ ਕਿਵੇਂ ਹੋ? ਕਾਇਮ ਹੋ? ਕਿੰਨੇ ਚਿਰ ਦੇ ਹੋ ਜੀ ਆਪਣਾ ਇਹ ਬੱਕਰਾ?
ਜਿਵੇਂ ਸਾਡੇ ਬਹੁਤੀ ਅਸੀਲ ਭਰਾ ਕੀ ਕਰਦੇ ਆ ਕਿ ਨੀਲੀ ਰਾਵੀ ਮਹਿੰਗੀ ਆ, ਗਿਣਤੀ ਘੱਟ ਹੋ, ਜਿੱਥੇ ਜਾ ਕੇ ਉਹ ਬਰੀਡ ਫਿਰ ਗੱਲ ਸਹਿਜੇ ਨਹੀਂ ਆਉਂਦੀ, ਕ੍ਰਾਸਿੰਗ ਹੋ ਜਾਂਦੀ ਆ ਉਹਦੀ।
ਮਿੱਠੂ ਦਾ। ਠੀਕ ਹੈ, ਉਹ ਡੱਬਾ। ਬੱਕਰੇ ਆ ਗਏ ਬਾਈ ਇੱਧਰ ਸਾਰੇ, ਸਾਰੇ ਇੱਧਰ ਬੱਕਰੇ ਆ ਗਏ। ਬੱਕਰਿਆਂ ਦਾ ਅੱਡ ਚੱਲੀ ਜਾਂਦੇ, ਤੁਸੀਂ ਦੇਖ ਸਕਦੇ ਹੋ
ਤਾਂ ਜਦੋਂ ਜੱਜ ਸਾਹਿਬਾਨ ਨੂੰ ਕ੍ਰਾਸਿੰਗ ਦੀਂਹਦੀ ਆ ਤਾਂ ਕੱਟੀ ਇਹ ਨਹੀਂ ਵੀ ਦੁੱਧ ਘੱਟ ਦੇਊਗੀ ਜਾਂ ਮਾੜੀ ਰਹਿ ਜੂ, ਤਕੜੀ ਹੁੰਦੀ ਆ, ਪਰ ਉਹਦੇ ਜਿਹੜੀ ਮਾਰਕਿੰਗ ਆ ਉਹ ਦਾ ਜੇ ਆਪਾਂ ਨੂੰ ਸਹੀ ਜੱਜਿੰਗ ਮਿਲੂਗੀ।
ਮੁਕਾਬਲਾ। ਕਰ ਦਿਓ ਸ਼ੇਅਰ, ਲਾਈਕ ਕਰ ਦੱਬ ਕੇ।
ਉਹਨਾਂ ਵਾਸਤੇ ਕੈਟਾਗਰੀ 3 ਤੋਂ 6 ਵੀ ਵਾਲੀ ਹੈਗੀ ਆ, ਉਹਦੇ ਵਿੱਚ ਕਰਾ ਕਹਿੰਦਾ ਜਦੋਂ ਤੁਸੀਂ ਖੜੇ ਹੋ ਫਿਰ ਖੜੇ ਰਹੋ, ਫੇਰ ਨਹੀਂ ਕੋਈ ਚੱਕਰ, ਠੀਕ ਆ ਨਾ?
ਜੀ ਬਹੁਤ ਡੱਬੀ ਪੱਠ ਆ ਗਈ। ਦੇਖੋ ਜੀ ਡੱਬੀ ਪੱਠ ਬੱਕਰੀ।
ਕਿਉਂ ਤਾਂ ਇਹ ਕਦੋਂ ਵੀ ਬੰਦਾ ਸਰੀਰਕ ਤੌਰ ਤੇ ਦੱਸਦਾ, ਸਿਰਫ ਉਹ ਖੜਾ ਗਾ, ਉਹ ਪਿੱਛੇ ਕੁਛ ਨਹੀਂ ਰਹਿੰਦਾ ਉਹਦੇ ਅੰਦਰ।
ਠੀਕ ਹੈ ਜੀ। ਤੇ ਇੱਧਰ ਹੈਗੀਆਂ ਸਾਰੀਆਂ ਪੱਠਾਂ ਜੀ, ਇੱਧਰ ਪੱਠਾਂ ਨੇ।
ਤਾਂ ਇਸ ਕਰਕੇ ਹਾਰਦਾ ਕੋਈ ਨਹੀਂ ਹੁੰਦਾ, ਜਾਂ ਜਿੱਤਦਾ ਗਾ ਜਾਂ ਸਿੱਖਦਾ ਬੱਚਿਆਂ ਨੂੰ
ਦੇਖੋ ਮਿੱਤਰ, ਕਾਲੀ ਪੱਠ ਦੇਖ ਸਕਦੇ ਹੋ, ਬਹੁਤ ਸੋਹਣੀ ਪੱਠ ਹੈ ਜੀ।
ਜੇ ਤੁਸੀਂ ਉਸ ਗੱਲ ਦਾ ਖਿਆਲ ਕਰੋਗੇ ਫਿਰ ਸਿੱਖੋਗੇ।
ਲਓ, ਇਹਦੀ ਚੈਕਿੰਗ ਡਾਕਟਰ ਸਾਹਿਬ ਕਰਨਗੇ, ਦੇਖ ਸਕਦੇ ਹੋ
ਜੇ ਤੁਸੀਂ ਐਂ ਕਰੋਗੇ ਉਹਦੀ ਛੋਟੀ ਸੀ, ਉਹਦੀ ਵੱਡੀ ਕਿਉਂ ਲੱਗੀ, ਤੂੰ ਐ ਵੇਚਦੀ ਤੇ ਕੁਆਲਿਟੀ ਕਿਉਂ ਲੱਗੀ, ਠੀਕ ਹੈ ਨਾ?
ਗਰਾਊਂਡ ਦੇ ਵਿੱਚ।
ਤੁਹਾਨੂੰ ਸ਼ੱਕ ਲੱਗਦਾ ਕਿ ਸਾਡਾ ਬੱਚਾ ਕਿਉਂ ਨਹੀਂ ਲੱਗਿਆ, ਤਾਂ ਜੱਜ ਸਾਹਿਬਾਨ ਅੱਗੇ ਤੁਸੀਂ ਕਹਿ ਦਿਓ ਜਦੋਂ ਥੋੜੇ ਜਿਹੇ ਵਿੱਚ ਕਿਸੇ ਕਿਉਂਕਿ ਸਾਰੇ ਕਮੇਟੀ ਮੈਂਬਰਾਂ ਦੀ ਸਹੁੰ ਖਾਧੀ ਹੋਈ ਆ, ਨਾ ਹੀ ਅਸੀਂ ਆਪਦਾ ਕਿਸੇ ਕਮੇਟੀ ਮੈਂਬਰ ਨੇ ਕੋਈ ਪਸ਼ੂ ਪਾਇਆ ਗਾ।
ਕੁੰਡੀ ਪੂੰਛ ਵਾਲੀ ਪੱਠ ਹੈ ਜੀ, ਬਹੁਤ ਸੋਹਣੀ। ਚੈਕਿੰਗ ਹੋਈ ਜਾਂਦੀ ਹੈ ਜੀ ਪੱਠ ਦੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਤਾਂ ਤੁਹਾਡੇ ਵਾਸਤੇ ਮੇਲਾ।
ਦਿਨ ਕਾ ਬੱਚਾ ਜੀ ਪੰਮੇ ਸੈਦੋ ਵਾਲੇ ਦੀ ਬਲੱਡ ਲਾਈਨ ਚੋਂ ਪਹਿਲੇ ਨੰਬਰ ਤੇ ਆ ਗਿਆ ਜੀ ਧਨੌਲੇ BFA ਮੇਲੇ ਦੇ ਵਿੱਚ। ਦੇਖ ਸਕਦੇ ਹੋ ਜੀ ਤਪੇ ਵਾਲਿਆਂ ਦਾ। ਕਿਉਂ ਬਾਤਾਂ ਨੇ ਜੀ, ਘੈਂਟ ਹੈ ਕੰਮ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ, ਲਾਈਕ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਲਓ ਜੀ ਮਿੱਤਰੋ, ਤੇਰਾ ਪੰਜਵੇਂ ਤੇ ਆ ਬਈ? ਕਿਹੜਾ ਪਿੰਡ ਹੈ ਵੀਰੇ? ਮਹਾਰਾਜ। ਮਹਾਰਾਜ ਵਾਲਿਆਂ ਦਾ ਮਰ ਗਿਆ ਬਾਈ ਜੀ ਪੰਜਵੇਂ ਨੰਬਰ ਤੇ। ਆ ਡੱਬਾ ਆਪਣਾ ਡੱਬਾ, ਲਓ ਜੀ ਡੱਬਾ ਲਹਿਰਾ ਬੇਗੇ ਵਾਲਿਆਂ ਦਾ ਚੌਥੇ ਤੇ, ਲਹਿਰੇ ਬੇਗੇ ਵਾਲਿਆਂ ਦਾ ਚੌਥੇ ਤੇ। ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਤਵੀਤੀਆਂ ਦੀ ਵਾਲਾ
ਲਓ ਜੀ ਮਿੱਤਰੋ, ਆਪਣਾ ਆਪਣੇ ਵਾਲਾ ਪਹਿਲੇ ਵਾਲਾ, ਆਪਣੇ ਵਾਲਾ ਆਪਣਾ ਤਾਂ ਪਹਿਲੇ ਵਾਲਾ ਹੀ ਆ, ਆਪਣਾ ਪਹਿਲੇ ਵਾਲਾ ਜੀ, ਪੰਮੇ ਦੀ ਬਲੱਡ ਲਾਈਨ।
ਹਾਂ ਬਾਈ, ਹਾਂ ਪਹਿਲੇ ਵਾਲੇ ਇਹਦਾ ਬੱਚਾ ਹੀ ਲਿਆਂਦਾ ਹਜੇ, ਇੱਕ ਕਾਰਤੂਸ ਹੀ ਕੱਢਿਆਗਾ।
ਅੱਛਾ ਠੀਕ ਹੈ ਜੀ,
ਪਹਿਲੀ ਝੋਲੀ ਦਾ ਬੱਚਾ ਹੈ ਇਹਦਾ ਹਜੇ, ਇੱਕ ਕਾਰਤੂਸ ਹੀ ਕੱਢਿਆਗਾ।
ਠੀਕ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ।
ਇਹਦਾ ਲਿਆਉਣੇ ਆ ਚਾਰ ਦੰਦ ਵੀ, ਛੇ ਦੰਦ ਵੀ।
ਅੱਛਾ ਠੀਕ ਹੈ, ਠੀਕ ਹੈ ਜੀ।
ਹਾਂ, ਲਿਆਂਦਾ, ਪਿਛਲੇ ਵਾਰੀ ਆਏ ਨਹੀਂ ਅਸੀਂ,
ਪਿਛਲੀ ਵਾਰੀ ਆਏ ਨਹੀਂ? ਮੈਂ ਕਹਿੰਦਾ ਆਏ ਸੀ ਯਾਰ।
ਅਗਲਾ ਕਹਿੰਦਾ ਡਰ ਗਏ ਮਹਾਰਾਜ ਵਾਲੇ, ਅਸੀਂ ਤਾਂ ਉਹੀ ਨਹੀਂ ਆਏ ਇੱਥੇ।
ਅੱਛਾ ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਦੂਜੇ ਨੰਬਰ ਤੇ ਆਇਆ।
ਲਓ ਧਨੌਲਾ BFA ਮੇਲਾ ਜੀ,
ਆ ਸੱਦੀ ਹੋਈ ਮਿੱਤਰਾਂ ਦੀ ਭੈਣ ਜੁੱਤੀ ਨਾ ਪਾਵਾਂ ਐ ਹੋਗਾ
ਦੇਖ ਸਕਦੇ ਕਰ ਦਿਓ ਵੀਡੀਓ ਸ਼ੇਅਰ ਲਾਈਕ ਜੀ।
ਕਿ ਨਹੀਂ?
ਦੇਖ ਸਕਦੇ ਤੀਜੇ ਨੰਬਰ ਤੇ ਜੀ, ਦੇਖ ਸਕਦੇ ਹੋ ਬੱਕਰਾ ਬਹੁਤ ਵਧੀਆ। ਆਪਣਾ ਪਿੰਡ ਕਿਹੜਾ ਵੀਰੇ?
ਚੋਟੀਆਂ ਚੋਟੀਆਂ ਪਿੰਡ ਆ ਰਾਮਪੁਰਾ।
ਹੈਂ? ਚੋਟੀਆਂ, ਰਾਮਪੁਰੇ ਕੋਲੇ ਚੋਟੀਆਂ ਜੀ, ਦੇਖ ਸਕਦੇ ਹੋ। ਤੀਜੇ ਨੰਬਰ ਤੇ ਹੈ ਨਾ ਬਾਈ? ਤੀਜੇ ਨੰਬਰ ਤੇ ਹੈ ਜੀ ਕਾਲਾ ਬੱਕਰਾ, ਦੇਖ ਸਕਦੇ ਹੋ। ਵੀਡੀਓ ਕਰ ਦਿਓ ਸ਼ੇਅਰ ਵੀ ਦੱਬ ਕੇ। ਤੀਜਾ ਨੰਬਰ ਰਹਿ ਗਿਆ ਬਾਈ ਦਾ ਬੱਕਰਾ, ਪਿੰਡ ਚੋਟੀਆਂ ਜੀ, ਕਾਲਾ ਬੱਕਰਾ, ਦੇਖ ਸਕਦੇ ਹੋ ਕਾਲਾ ਬੱਕਰਾ ਤੀਜੇ ਨੰਬਰ ਤੇ। ਇਹ ਮੇਲੇ ਦੇ ਵਿੱਚੋਂ ਜੀ ਕਰ ਦਿਓ ਵੀਡੀਓ ਸ਼ੇਅਰ ਲਾਇਕ। ਪਹਿਲੇ ਨੰਬਰ ਤੇ ਬੱਕਰਾ ਹੈ 773 ਨੰਬਰ,
ਬੰਗੀ ਕਲਾਂ ਤੋਂ ਕੁਲਵਿੰਦਰ।
ਦੇਖ ਸਕਦੇ ਹੋ। ਵੀਡੀਓ ਕਰ ਦਿਓ ਬਾਈ ਸ਼ੇਅਰ। ਕਿੰਨੇ ਨੰਬਰ ਤੇ ਆਇਆ? ਦੂਜੇ ਨੰਬਰ ਤੇ ਜੀ। ਲਓ ਜੀ, ਦੂਜੇ ਨੰਬਰ ਤੇ ਕਾਲਾ ਬੱਕਰਾ, ਦੇਖ ਸਕਦੇ ਹੋ ਵੀਡੀਓ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਕਿੰਨੇ ਨੰਬਰ ਤੇ ਆਇਆ ਮਲਾ? ਲਓ ਜੀ, ਪਹਿਲੇ ਨੰਬਰ ਤੇ ਖੀਰਾ ਬੱਕਰਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਪਹਿਲੇ ਨੰਬਰ ਤੇ ਆਇਆ ਜੀ, ਪਹਿਲਾ ਨੰਬਰ ਪਾਤਾ ਮੁੰਡੇ। ਕਿਹੜਾ ਪਿੰਡ ਆ ਮਲਾ? ਤਪਾ, ਤਪਾ ਮੰਡੀ ਹੈ ਜੀ, ਦੇਖ ਸਕਦੇ ਹੋ ਤਪਾ ਮੰਡੀ ਹੈ ਜੀ।
ਮਹੀਨੇ ਦਾ ਬੱਚਾ, ਮਹੀਨੇ ਦਾ ਆਰੇ ਨਾੜੂਆ ਨਾਲ ਆ ਦੇ ਮਹੀਨੇ ਦਾ ਬੱਚਾ
ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਰ ਦਿਓ ਬਾਈ ਸ਼ੇਅਰ ਦੱਬ ਕੇ। ਦੇਖ ਸਕਦੇ ਹੋ ਬਈ ਮਹੀਨੇ ਦਾ ਬੱਚਾ ਜੀ, ਮਹੀਨੇ ਦਾ ਬੱਚਾ ਜੀ, ਮਹੀਨੇ ਦਾ।
ਮਹਾਰਾਜ ਤੁਹਾਨੂੰ ਵੀ ਵਧਾਵੇ ਬਾਈ। ਇਹ ਬਾਈ ਆਪਣੇ ਘਰ ਦੇ ਬੱਚੇ ਮੇਰਾ ਬਾਈ ਸੁਨਿਆਰੇ ਵਾਲੀ ਜਨਾਨੀ ਦਾ ਬੱਚਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਬੱਕਰੀ ਭੂਰੀ ਆਪਣੀ ਘਰ ਦੀ ਪਹਿਲਾਂ ਮਹਾਰਾਜ ਬਾਈ ਬਾਈ
ਠੀਕ ਆ, ਮੁਬਾਰਕਾਂ ਬਾਈ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਜੀ।
ਖੀਰਿਆਂ ਦੇ ਵਿੱਚ ਆ ਬੱਕਰਾ ਆਇਆ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਬਾਈ।
ਦੇਖ ਸਕਦੇ
ਲਓ ਬਾਈ ਸਾਰੇ
ਬਾਈ ਮਹੀਨੇ ਦਾ ਬੱਚਾ ਪੂਰਾ।
ਹੋ ਦੱਬ ਕੇ ਜੀ। ਹਾਂਜੀ, ਲਓ ਜੀ, ਪੂਰਾ ਮਹੀਨੇ ਦਾ।
ਹਾਂ ਬਾਈ, ਅਜੇ 3 ਕੁ ਦਿਨ ਉੱਤੇ ਹੋਇਆ ਮਹੀਨੇ ਤੋਂ।
ਠੀਕ ਹੈ ਜੀ,
ਇਹ ਜਿਹੜੀ ਕੁਆਲਿਟੀ ਆ ਨਾ ਬਾਈ, ਇਹ ਵੇਟ ਵਾਲਾ ਪਾਉਂਦੀ ਆ ਬੱਚਿਆਂ ਦਾ।
ਮਹਾਰਾਜ ਬਾਈ ਆ ਬਾਈ ਜਣੇ ਵਾਲੇ ਚੋਂ ਆ ਬਾਈ ਪੰਮਾ, ਐਵੇਂ ਦਾ ਨਹੀਂ ਲੋਕ ਸਾਈਤੋ ਸਾਈਤੋ ਕਰਦੀ ਇਹ ਗੱਲ ਆ।
ਇੱਧਰ ਜਾਓ। ਠੀਕ ਹੈ ਜੀ,
ਆ ਦੇਖਾ ਬੱਚੇ ਨੇ ਕੋਈ ਗੱਲਬਾਤ ਆ ਉਹਦਾ
ਪੂਰਾ ਸਿਰੇ ਦਾ ਬਈ, ਦੇਖੋ ਜੀ,
ਭਾਈ ਮਹੀਨੇ ਦਾ
ਪੂਰਾ ਸਿਰਾ ਜੀ, ਸਿਰਾ।
ਇਹ ਖੜਾ ਨਾ ਬੱਚਾ ਪੂਰੇ ਦੇ ਬਾਕੀ ਖੁੱਲਾ ਚੁੱਲਾ ਬੱਚੇ ਦੇ ਪੂਰੇ ਦੇ।
ਦੇਖ ਸਕਦੇ ਹੋ, ਵੀਡੀਓ ਕਰ ਦੋ ਬਈ। ਅੱਛਾ, ਇਹਦਾ ਪਿਓ ਆ ਸੀ, ਠੀਕ ਹੈ।
ਨਾਨਾ ਇਹਦਾ ਉਹ
ਹੈਂ?
ਇਹਦਾ ਨਾਨਾ, ਹਾਂ, ਇਹਦਾ ਪਿਓ ਮੇਰੇ ਕੋਲ ਆ ਘਰੇ।
ਅੱਛਾ, ਜਿਹੜਾ ਮੁੱਲਾਪੁਰ ਤੋਂ ਆਇਆ ਸੀ। ਠੀਕ ਆ, ਠੀਕ ਹੈ ਜੀ। ਲਓ ਜੀ, ਇਹਦਾ ਨਾਨਾ ਜਿਹੜਾ ਮੁੱਲਾਪੁਰ ਤੋਂ ਪਹਿਲੇ ਨੰਬਰ ਤੇ ਆਇਆ ਸੀ, ਮੋਟਰਸਾਈਕਲ ਦਾ ਜੇਤੂ ਸੀ।
ਹਾਂ,
ਦੇਖ ਸਕਦੇ ਹੋ, ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ ਕਰ ਦਿਓ।
ਡਾਇਲੌਗ ਦਾ ਫਿਰ ਤੈਨੂੰ ਪਤਾ ਹੀ ਕਿਉਂ ਵੀ ਜਗਮੀਤ, ਡਾਇਲੌਗ ਤਾਂ ਐਵੇਂ ਤਾਂ ਨਹੀਂ ਦੁਨੀਆ ਪੰਮਾ ਪੰਮਾ ਕਹਿੰਦੀ।
ਹਾਂ, ਸੈਦੋ ਵਾਲਾ ਪੰਮਾ
ਕਹਿੰਦੇ 21 ਸਾਲਾਂ ਦੇ ਜੱਟ ਨੂੰ ਲੋਕੀ ਬਾਈ ਬਾਈ ਐਵੇਂ ਨਹੀਂ ਹਾਂ ਖਾਸੀਅਤ ਹੈ ਨਾ ਚ।
ਕਹੀ ਨਹੀਂ ਦੁਨੀਆ। ਹਾਂ, ਦੇਖ ਸਕਦੇ ਹੋ ਬਈ, ਖਾਸੀਅਤ ਦੇਖੋ।
ਹਾਂ, ਕਿ ਨਹੀਂ ਲੈ ਜਗਮੀਤ ਬਣਾ ਫੋਟੋ
ਕਰ ਦੋ ਵੀਡੀਓ ਸ਼ੇਅਰ। ਹਾਂਜੀ, ਬਹੁਤ ਬਹੁਤ ਵਧਾਈਆਂ ਬਈ।
ਕਹਾਂ ਪੋਤੇ ਪੜੋਤੇ
ਲਾ ਖਿੱਚੀ
ਬਰਨਾਲਾ ਜ਼ਿਲ੍ਹਾ ਬਾਜੀ ਮਾਰ ਗਿਆ ਆਪਣਾ।
ਇੱਧਰ ਦੇਖੀ, ਇੱਧਰ
ਆਉਂਦਾ ਨਾ।
ਦੇਖੋ ਜੀ, ਕਰ ਦੋ ਵੀਡੀਓ ਸ਼ੇਅਰ ਲਾਈਕ ਜੀ।
ਜਣੇ ਖੜੀ ਨਾਲ।
ਦੇਖ ਸਕਦੇ ਹੋ।
ਇੱਕ ਮਹੀਨਾ 3 ਦਿਨਾਂ ਦਾ ਵੀਰੇ ਪਹਿਲੇ ਨੰਬਰ ਤੇ ਹੋਇਆ ਬੱਚਾ।
ਠੀਕ ਹੈ ਜੀ। ਲਓ ਬਈ ਜੀ, ਸੈਦੋ ਵਾਲੇ ਪੰਮੇ ਦੀ ਬਲੱਡ ਲਾਈਨ ਚੋਂ ਬੱਕਰਾ ਜੀ, ਪੂਰਾ ਵਧੀਆ ਜੀ, ਦੇਖ ਸਕਦੇ ਹੋ,
ਪੰਮਾ ਸੈਦੋ ਕੀ ਬਲੱਡ ਲਾਈਨ ਦਾ, ਪੰਮਾ ਸੈਦੋ ਕੀ ਬਲੱਡ ਲਾਈਨ।
ਬੋਲਣ ਲਾਤੇ ਨਾ,
ਦੇਖ ਸਕਦੇ ਹੋ। ਵੀਡੀਓ ਵੀ ਕਰ ਦਿਓ ਸ਼ੇਅਰ। ਓਕੇ ਦੀ ਰਿਪੋਰਟ ਆ ਜੀ।
ਹਜੇ ਤਾਂ ਲਿਆਉਣੇ ਆ, ਹਜੇ ਤਾਂ ਇੱਕ ਕਾਰਤੂਸ ਹੀ ਕੱਢਿਆ,
ਹਾਂ, ਹਜੇ ਤਾਂ ਬੱਚਾ।
ਅੱਛਾ, ਠੀਕ ਹੈ।
ਹਜੇ ਤਾਂ ਇੱਕ ਕਾਰਤੂਸ ਹੀ ਕੱਢਿਆਗਾ।
ਦੇਖੋ ਜੀ, ਲੱਗੇ ਮੁਕਾਬਲੇ ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ ਜੀ।
ਓਨਾ ਚਿਰ ਦਿਓ ਆਗਿਆ ਜੀ, ਤੇ ਅੱਗੇ ਤੋਂ ਤੁਹਾਨੂੰ ਹੋਰ ਇਦੋਂ ਵੀ ਵਧੀਆ ਵੀਡੀਓ ਦਿਖਾਇਆ ਕਰਾਂਗੇ। ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਹੋਰ ਵੀਡੀਓ ਲੈ ਕੇ ਆਵਾਂਗੇ ਜੀ ਘੰਟੇ ਤੱਕ। ਓਨਾ ਚਿਰ ਆਗਿਆ ਦਿਓ ਬਾਈ ਜੀ ਲਾਜ਼ਮੀ। ਓਕੇ ਬਾਈ ਜੀ।